ਆ ਵੇਖੋ ਦੋਸਤੋ, ਕਾਲੇ ਚੌਦਾਂ ਨੂੰ ਸਪਰੇਅ ਕੀਤੀ ਆ ਤੇ ਹਲਦੀ ਰੋਗ ਕਿੰਨਾ ਆ। ਵੇਖੋ, ਸਾਰੇ ਬਾਈ ਦੇ ਕੱਪੜੇ ਖੱਟੇ ਹੋ ਗਏ ਵੀ ਇੰਨਾ ਜ਼ਿਆਦਾ ਹਲਦੀ ਰੋਗ ਪਿਆ। ਹਾਂਜੀ ਵੀਰ ਜੀ, ਇਸ ਵਾਰ ਕਾਲੇ ਚੌਦਾਂ ਝੋਨਾ ਨੂੰ ਹਲਦੀ ਰੋਗ ਦੀ ਸ਼ਿਕਾਇਤ ਬਹੁਤ ਜ਼ਿਆਦਾ। ਸਾਈਡਾਂ ਤੋਂ ਨਹੀਂ ਪਤਾ ਲੱਗਦਾ, ਬਿਲਕੁਲ ਸੈਂਟਰ ਦੇ ਵਿੱਚ ਵੜ ਕੇ ਵੇਖੋ, ਹਲਦੀ ਰੋਗ ਦਾ ਫਿਰ ਪਤਾ ਲੱਗਦਾ। ਕਰਕੇ ਜਿਹੜੇ ਭਰਾ ਸਪਰੇਅ ਕਰਦੇ ਨੇ ਉਹ ਹਲਦੀ ਰੋਗ ਦੀ ਦਵਾਈ ਜ਼ਰੂਰ ਪਾਓ, ਖਾਸ ਕਰਕੇ ਕਾਲਾ ਚੌਦਾਂ ਦੇ ਵਿੱਚ। ਇਕੱਤੀ ਨੂੰ ਵੀ ਸ਼ਿਕਾਇਤ ਹੈਗੀ ਆ, ਇਕੱਤੀ ਨੂੰ ਵੀ, ਕਾਲਾ ਚੌਦਾਂ ਨੂੰ ਵੀ। ਅੱਗੇ ਛੱਬੀ ਝੋਨੇ ਨੂੰ ਹਲਦੀ ਰੋਗ ਪੈਂਦਾ ਸੀਗਾ, ਐਤਕੀ ਇਕੱਤੀ ਨੂੰ ਵੀ ਪਿਆ ਹੈ, ਕਾਲੇ ਚੌਦਾਂ ਨੂੰ ਵੀ ਪਿਆ ਹੈ। ਸਗੋਂ ਤੇਲੇ ਦੀ ਸ਼ਿਕਾਇਤ ਇਸ ਵਾਰ ਘੱਟ ਆ ਇਹਦੀ ਹਲਦੀ। ਉਹ ਵੇਖੋ ਹਲਦੀ ਰੋਗ ਕਿੰਨਾ ਆਏ, ਰੰਗ ਉੱਡਦਾ ਜਿਵੇਂ ਹੋਲੀ ਦੇ ਵਿੱਚ ਰੰਗ ਉੱਡਦਾ ਹੁੰਦਾ। ਬਾਈ ਦੇ ਕੱਪੜੇ ਸਾਰੇ ਖੱਟੇ ਹੋ ਗਏ ਆ, ਵੇਖੋ ਸਾਰੇ ਕੱਪੜੇ ਖੱਟੇ ਹੋ ਗਏ। ਬਹੁਤ ਜ਼ਿਆਦਾ ਹਲਦੀ ਰੋਗ ਹੈ ਇਸ ਵਾਰ, ਬਹੁਤ ਤੇਲਾ ਤੇਲਾ ਪੱਤਾ ਲਪੇਟ ਘੱਟ ਆ, ਹਲਦੀ ਰੋਗ ਬਹੁਤ ਜ਼ਿਆਦਾ ਇਸ ਵਾਰ। ਇਸ ਕਰਕੇ ਮੇਰੇ ਵੀਰ ਹਲਦੀ ਰੋਗ ਦੀ ਸਪਰੇਅ ਜ਼ਰੂਰ ਕਰੋ। ਧੰਨਵਾਦ।